ਤੀਸਰੇ ਗੁਰਦੇਵ ਧੰ ਗੁਰੂ ਅਮਰਦਾਸ ਜੀ ਮਹਾਰਾਜ ਹਜ਼ੂਰ ਦਾ ਪਾਵਨ ਪਵਿੱਤਰ ਆਗਮਨ ਗੁਰਪੁਰਬ ਆਪ ਜੀ ਮਨਾ ਰਹੇ ਕੋ ਸਤਗੁਰਾਂ ਦੇ ਅੰਮ੍ਰਿਤ ਵਚਨਾਂ ਦਾ ਕੀਰਤਨ ਭਾਈ ਸਾਹਿਬ ਜੀ ਨੇ ਸਰਵਣ ਕਰਾਇਆ ਆਉ ਕੁਛ ਮਿੰਟ ਆਪ ਜੀ ਦੇ ਦਰਸ਼ਨ ਦੀਦਾਰ ਗੁਰੂ ਉਪਮਾ ਰਾਹੀ ਗੁਰੂ ਸ਼ਬਦ ਵਿਚਾਰ ਰਾਹੀ ਕਰ ਸਕਾਂ ਗੁਰੂ ਬਖਸ਼ੀ ਫਤਿਹ ਸਵੀਕਾਰ ਕਰੋ ਔਰ ਉਚਾਰਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਵਿਦਵਾਨਾਂ ਨੇ ਗੁਰੂ ਅਮਰਦਾਸ ਜੀ ਦੇ ਜੀਵਨ ਨੂੰ ਲਿਖਿਆ ਪਰ ਉਹ ਜੀਵਨ ਲਿਖਣ ਵਾਲਿਆਂ ਨੇ ਹਜ਼ੂਰ ਦੇ ਆਗਮਨ ਤੋਂ ਲੈ ਕੇ ਸਤਿਗੁਰੂ ਜੀ ਦੇ ਪਿਆਨੇ ਤੱਕ ਦੇ ਜੀਵਨ ਨੂੰ ਬਿਆਨ ਕੀਤਾ ਉੰਜ ਜੇ ਆਪਾਂ ਸਤਿਗੁਰੂ ਦਾ ਪਵਿੱਤਰ ਜੀਵਨ ਇਤਿਹਾਸਕਾਰਾਂ ਦੇ ਨਜ਼ਰੀਏ ਨਾਲ ਦੇਖੀਏ ਤੇ ਉਸ ਨੂੰ ਆਪਾਂ ਚਾਰ ਪੜਾਵਾਂ ਅੰਦਰ ਜਾਂ ਤਿੰਨ ਪੜਾਵਾਂ ਦੇ ਅੰਦਰ ਬਿਆਨ ਕਰ ਸਕਨੇ ਹਾਂ ਇੱਕ ਤਾਂ ਗੁਰੂ ਅਮਰਦਾਸ ਜੀ ਦਾ ਉਹ ਜੀਵਨ ਪਿੰਡ ਬਾਸਰਕੇ ਤੋਂ ਲੈ ਕੇ ਗੰਗਾ ਇਸ਼ਨਾਨ ਸਾਧੂ ਦਾ ਮਿਲਾਪ ਨਗਰੇ ਪੁਨੇ ਦਾ ਅਹਿਸਾਸ ਇੱਕ ਜ਼ਿੰਦਗੀ ਦਾ ਹਿੱਸਾ ਉਹ ਹੈ ਦੂਸਰਾ ਜੀਵਨ ਦਾ ਪੜਾ ਕੇ ਬੀਬੀ ਅਮਰੋ ਤੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਦਾ ਸ਼ਬਦ ਸੁਣਨਾ ਗੁਰੂ ਅੰਗਦ ਦੇਵ ਜੀ ਦੇ ਦਰਬਾਰ ਵਿੱਚ ਪਹੁੰਚਣਾ ਤੇ ਨਿਰੰਤਰ 12 ਸਾਲ ਗਾਗਰ ਧੋ ਕੇ ਤਨ ਗੁਰੂ ਅੰਗਦ ਦੇ ਮਹਾਰਾਜ ਜੀ ਦੇ ਇਸ਼ਨਾਨ ਦੀ ਸੇਵਾ ਕਰਨੀ ਤੇ ਹਜ਼ੂਰ ਦੇ ਬਸਤਰ ਧੋਣ ਦੀ ਸੇਵਾ ਕਰਨਾ ਇੱਕ ਹਿੱਸਾ ਉਹ ਹੈ ਤੀਸਰਾ ਕਿ ਗੁਰਤਾ ਗੱਦੀ ਤੇ ਬਿਰਾਜਮਾਨ ਹੋਣਾ 72 ਸਾਲ ਦੇ ਕਰੀਬ ਆਰਬਲਾ ਹੈ ਜਦੋਂ ਹਜ਼ੂਰ ਗੁਰਗੱਦੀ ਤੇ ਬਿਰਾਜਮਾਨ ਖੁੰਦੇ ਨੇ ਗੁਰੂ ਜੋਤ ਅੰਦਰ ਵਰਦੀ ਹੈ ਤੇ 94 ਸਾਲ ਦੀ ਉਮਰ ਤੱਕ ਤਕਰੀਬਨ 22 ਸਾਲ ਗੁਰੂ ਅਮਰਦਾਸ ਮਹਾਰਾਜ ਜੀ ਨੇ 17 ਰਾਗਾਂ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਉਹਨਾਂ ਦੀ ਬਾਣੀ ਹੈ ਤੇ ਰਾਗਾਂ ਤੋਂ ਇਲਾਵਾ ਵੀ ਸ਼ਲੋਕ 12 ਤੋਂ ਵਧੇਕ ਉਹਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਬਚਨ ਫਿਰ ਮੈਂ ਬੇਨਤੀ ਕਰਾਂ ਕਿ ਤਿੰਨ ਹਿੱਸਿਆਂ ਵਿੱਚ ਗੁਰਦੇਵ ਦੇ ਜੀਵਨ ਨੂੰ ਆਪਾਂ ਵਿਚਾਰ ਸਕਨੇ ਹਾਂ ਪਰ ਮੈਂ ਇੱਥੇ ਇੱਕ ਨਾਲ ਬੇਨਤੀ ਕਰਾਂਗਾ ਇਹ ਇਤਿਹਾਸਕਾਰਾਂ ਦਾ ਨਜ਼ਰੀਆ ਹੈ ਪਰ ਜਦੋਂ ਅਸੀਂ ਅਧਿਆਤਮਕਤਾ ਤੇ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੁਰਬਾਣੀ ਚੋਂ ਦੇਖਾਂਗੇ ਸੱਚ ਇਹ ਵੇ ਕਿ ਨਾ ਕੋਈ ਲਖਾਰੀ ਨਾ ਕੋਈ ਬੋਲਣ ਵਾਲਾ ਤੇ ਨਾ ਕੋਈ ਕਵਿਤਾ ਲਿਖਣ ਵਾਲਾ ਅੱਜ ਤੱਕ ਧੰਨ ਗੁਰੂ ਅਮਰਦਾਸ ਜੀ ਦੇ ਮੁਕੰਮਲ ਗੁਣਾਂ ਨੂੰ ਨਾ ਕੋਈ ਬਿਆਨ ਕਰ ਸਕੇ ਤੇ ਨਾ ਕੋਈ ਆਉਣ ਵਾਲੇ ਸਮੇਂ ਵਿੱਚ ਬਿਆਨ ਕਰ ਸਕੇ ਕਿਉਂਕਿ ਜੋ ਪਿੱਛੇ ਆਪ ਜੀ ਨੇ ਪਵਿੱਤਰ ਤੁਕ ਲਿਖ ਕੇ ਲਾਈ ਹੈ ਕਿ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣ ਆਵੇ ਗੁਰੂ ਅਮਰਦਾਸ ਜੀ ਨਾਲ ਕਿਸ ਨੂੰ ਆਪਾਂ ਉਪਮਾ ਦਈ ਪਾਠ ਸਾਹਿਬਾਨ ਜੀ ਦਾ ਇਹ ਸਵਈਆ ਪਾਵਾਂ ਕਿ ਆਪ ਸਾਰੇ ਇਸ ਪਵਿੱਤਰ ਬਚਨ ਤੋਂ ਜਾਣੂ ਹੋ ਕਿਉਂਕਿ ਸਾਡੇ ਦਰਮਿਆਨ ਸਨਮਾਨਯੋਗ ਸਿੰਘ ਸਾਹਿਬ ਗਿਆਨੀ ਮਾਲ ਸਿੰਘ ਜੀ ਮੁਖ ਗ੍ਰੰਤੀ ਸਾਹਿਬ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਨਮਾਨਯੋਗ ਬਾਬਾ ਲੱਖਾ ਸਿੰਘ ਜੀ ਜਿਨ੍ਹਾਂ ਦੇ ਉਦਮ ਅਪਰਾਲੇ ਨਾਲ ਹਜ਼ੂਰ ਦਾ ਪੁਰਮ ਮਨਾਇਆ ਜਾ ਰਿਹਾ ਹੈ ਔਰ ਸਨਮਾਨਯੋਗ ਭਾਈ سورਿੰਦਰ ਸਿੰਘ ਜੀ ਯੋਧਪੂਰੀ ਗੁਰੂ ਰਾਮਦਾਸ ਦੇ ਦਰਬਾਰ ਦੇ ਕੀਰਤਨੀ ਇਸ ਪਵਿੱਤਰ ਸਵਈਏ ਤੋਂ ਆਪਾਂ ਸਾਰੇ ਜਾਣਕਾਰਾਂ ਪਰ ਦੇਖੋ ਕੈਸੀ ਰਮਜ ਪਾਈ ਪਟ ਸਹਿਬਾਨ ਜੀ ਨੇ ਗੁਰੂ ਦੀ ਸਿਫਤ ਕਰਦੇ ਆ ਇਹ ਬਚਨ ਲਿਖੇ ਕਿ ਜਦੋਂ بارش ਧਰਤੀ ਤੇ ਪੈਂਦੀ ਹੈ ਤੇ ਅਸੀਂ ਜ਼ਮੀਨ ਉੱਤੇ ਡਿੱਗੇ ਕੋਈ ਕਣੀਆਂ ਵਿੱਚੋਂ ਇਕੱਠਾ ਹੋਇਆ ਪਾਣੀ ਉਹਨੂੰ ਸੈਂਟੀਮੀਟਰ ਦੇ ਰੂਪ ਵਿੱਚ ਤਾਂ ਮਾਪ ਸਕਨੇ ਆ ਕਿ ਇਸ ਦਿਨ بارش ਇੰਨੇ ਸੈਂਟੀਮੀਟਰ ਹੋਈ ਪਰ ਕੋਈ ਦੁਨੀਆ ਦਾ ਵਿਗਿਆਨਿਕ ਅੱਜ ਤੱਕ ਇਹ ਨਹੀਂ ਗਿਣ ਸਕਿਆ ਕਿ ਜਿਹੜੀ بارش ਅੱਜ ਹੋਈ ਇਹ ਧਰਤੀ ਉੱਤੇ ਜਿੰਨੀਆਂ ਕੁ ਕਣੀਆਂ ਬੂੰਦਾਂ ਜਾਂ ਪਾਣੀ ਦੇ ਕਤਰੇ ਡਿੱਗੇ ਇਹਨਾਂ ਦੀ ਗਿਣਤੀ ਕਿੰਨੀ ਹੈ ਕੋਈ ਮੀਂਹ ਪੈਂਦੀਆਂ ਕਣੀਆਂ ਨਹੀਂ ਗਿਣ ਸਕਦਾ ਤੇ ਜ਼ਮੀਨ ਉੱਤੇ ਜਿੰਨੀ ਵੀ ਬਨਸਪਤੀ ਹੈ ਜਿੰਨੇ ਵੀ ਰੁੱਖ ਨੇ ਅੱਜ ਤੱਕ ਕੋਈ ਇਨਸਾਨ ਮੁਕੰਮਲ ਬਨਾਸਪਤੀ ਦੀ ਗਿਣਤੀ ਨਹੀਂ ਕਰ ਸਕਿਆ ਬਸੰਤ ਦੀ ਰੁੱਤ ਵਿੱਚ ਫੁੱਲ ਖਿੜਦੇ ਨੇ ਪਰ ਅੱਜ ਤੱਕ ਕੋਈ ਫੁੱਲਾਂ ਦੀ ਗਿਣਤੀ ਵੀ ਨਹੀਂ ਕਰ ਸਕਿਆ ਮਹਾਰਾਜ ਕਹਿੰਦੇ ਨੇ ਅੱਜ ਤੱਕ ਸੂਰਜ ਦਾ ਥਾਂ ਕਿਸੇ ਨੇ ਪਾਇਆ ਚੰ드ਰਮਾ ਦਾ ਥਾਂ ਕਿਸ ਨੇ ਪਾਣਾ ਗੰਗਾ ਦੀਆਂ ਲਹਿਰਾਂ ਦਾ ਅੰਤ ਕੋਈ ਨਹੀਂ ਸਮੁੰਦਰ ਦੀ ਗਹਿਰਾਈ ਕੋਈ ਨਹੀਂ ਮਾਪ ਸਕਿਆ ਮੇਰੀ ਬੇਨਤੀ 'ਤੇ ਵਲ ਧਿਆਨ ਦਿਆ ਜੀ ਪਰ ਅੱਜ ਪੜਿਆ ਲਿਖਿਆ ਵਰਗ ਉਹ ਕਹਦਾ ਹੈਗਾ ਵੀ ਜਿਨ੍ਹਾਂ ਨਾਲ ਤਸ਼ਬੀਹ ਦਾ ਅਰਥ ਤੇ ਤੁਲਨਾ ਦਿੱਤੀ ਗਈ ਅੱਜ ਤੱਕ ਗੰਗਾ ਦੀਆਂ ਲਹਿਰਾਂ ਦਾ ਜ਼ਿਕਰ ਕੀਤਾ ਗੰਗਾ ਤਾਂ ਸੁੱਕ ਚੁੱਕੀ ਹੈ ਸਮੁੰਦਰ ਦਾ ਅੰਤ ਵੀ ਵਿਗਿਆਨੀ ਪਾਨ ਦਾ ਯਤਨ ਕਰ ਰਹੇ ਚੰਦਰਮਾ ਤੱਕ ਇਨਸਾਨ ਪਹੁੰਚ ਗਿਆ ਹੈ ਪਰ ਭਟ ਸਹਿਬਾਨ ਜੀ ਨੇ ਇੱਕ ਗੱਲ ਵਿੱਚ ਰੱਖ ਦਿੱਤੀ ਕਹਿਣ ਲੱਗੇ ਬੱਦਲਾਂ ਦੀਆਂ ਕਣੀਆਂ ਸੂਰਜ ਦੀਆਂ ਕਿਰਨਾਂ ਚੰਦਰਮਾ ਦੀ ਸ਼ੀਤਲਤਾ ਗੰਗਾ ਦੀਆਂ ਲਹਿਰਾਂ ਸਮੁੰਦਰ ਦੀ ਗਹਿਰਾਈ ਇਹਦਾ ਅੰਤ ਕੋਈ ਨਹੀਂ ਪਾਸ ਕਿਆ ਪਰ ਰੂਦਰ ਵਰਗਾ ਧਿਆਨ ਸ਼ਿਵ ਜੀ ਵਰਗੀ ਅਡੋਲ ਸਮਾਧੀ ਤੇ ਗੁਰੂ ਦੇ ਗਿਆਨ ਨਾਲ ਖੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਅਨਾ ਗਿਣੀਆਂ ਜਾਣ ਵਾਲੀਆਂ ਚੀਜ਼ਾਂ ਗਿਣੀਆਂ ਜਾਣ ਪਰ ਗੁਰੂ ਅਮਰਦਾਸ ਦੇ ਗੁਣ ਇਤਨੇ ਨੇ ਕਿ ਰਹਿਂਦੀ ਦੁਨੀਆ ਤੱਕ ਗੁਰੂ ਅਮਰਦਾਸ ਦੇ ਗੁਣ ਕੋਈ ਮੁਕੰਮਲ ਤੌਰ ਤੇ ਬਿਆਨ ਕਰ ਹੀ ਨਹੀਂ ਸਕੇ ਹਜ਼ੂਰ ਦੇ ਬਚਨ ਕਿ ਕਨਹਰ ਬੂੰਦ ਬਸੋ ਰੁਮਾਵਲ ਕੁਸਮ ਬਸੰਤ ਗਣੰਤ ਨ ਆਵੇ ਅਰਬ ਸਛ ਕਿਰਨ ਉਧਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੇ ਰੁਦਰ ਧਿਆਨ ਗਿਆਨ ਸਤਿਗੁਰ ਕੈ ਕਪ ਚੰਨ ਭਲ ਉਹਨੇ ਜੋ ਗਾਵੇ ਪਰ ਨਾਲ ਸ਼ਬਦ ਕਹਿ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਕਮਾ ਤੋਏ ਬਣ ਆਵੇ ਇਹ ਦ੍ਰਿਸ਼ਟਮਾਨ ਚੀਜ਼ਾਂ ਗਿਣੀਆਂ ਜਾ ਸਕਦੀਆਂ ਨੇ ਪਰ ਗੁਰੂ ਅਮਰਦਾਸ ਮਹਾਰਾਜ ਜੀ ਦੇ ਗੁਣਾਂ ਨੂੰ ਕੋਈ ਨਹੀਂ ਬਿਆਨ ਕਰ ਸਕਦਾ ਮੈਂ ਸਿਰਫ ਇੱਕ ਹੀ ਹਿੱਸਾ ਬੇਨਤੀ ਕਰਾਂਗਾ ਕਿ ਜੋ ਕੁਝ ਗੁਰੂ ਅਮਰਦਾਸ ਜੀ ਨੇ ਜ਼ਿੰਦਗੀ ਚ ਕਮਾਇਆ ਉਹਨਾਂ ਨੇ ਅੰਮ੍ਰਿਤ ਬਾਣੀ ਚ ਆਪਣੇ ਤਜਰਬੇ ਦਿੱਤੇ ਦੇਖੋ 60 ਸਾਲ ਦੀ ਉਮਰ ਹੈ ਤੇ ਗੁਰੂ ਅੰਗਦ ਦੇਵ ਜੀ ਦੇ ਪਵਿੱਤਰ ਦਰਬਾਰ ਵਿੱਚ ਆਉਂਦੇ ਤੇ ਦਾਸ ਨੇ ਇੱਕ ਦਿਨ ਬੇਨਤੀ ਕੀਤੀ ਸੀ ਜੇ ਸ਼ਰੀਰਕ ਤੌਰ ਤੇ ਆਪਾਂ ਗਿਣਤੀ ਮਿੰਤੀ ਕਰੀਏ ਆਰ ਬਲਾ ਦੀ ਤੇ ਧੰ ਗੁਰੂ ਅੰਗਦ ਦੇ ਮਹਾਰਾਜ ਜੀ ਤੋਂ 25 ਸਾਲ ਵੱਡੇ ਨੇ ਤੀਸਰੇ ਗੁਰਦੇਵ ਗੁਰੂ ਅਮਰਦਾਸ ਜੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਆਗਮਨ 1479 ਦਾ ਹੈ 79 ਤਨ ਗੁਰੂ ਅੰਗਦ ਦੇ ਮਹਾਰਾਜ ਉਹਨਾਂ ਦਾ ਆਗਮਨ 1504 ਦਾ ਹੈ ਤਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ 10 ਸਾਲ ਛੋਟੇ ਨੇ ਗੁਰੂ ਅਮਰਦਾਸ ਜੀ ਤੇ ਗੁਰੂ ਅੰਗਦ ਦੇਵ ਜੀ ਤੋਂ 25 ਸਾਲ ਵੱਡੇ ਨੇ ਤਨ ਗੁਰੂ ਅਮਰਦਾਸ ਮਹਾਰਾਜ ਸਰੀਰਕ ਤੌਰ ਤੇ ਗੁਰੂ ਅੰਗਦ ਦੇਵ ਜੀ ਤੋਂ 25 ਸਾਲ ਵੱਡੇ ਨੇ 7 ਸਾਲ ਦੀ ਉਮਰ ਤੇ ਬਾਬਾ ਅਮਰਦਾਸ ਇੱਕ ਸ਼ਬਦ ਸੁਣਿਆ ਕਿ ਕਰਨੀ ਕਾਗਤ ਮਨ ਮਸਵਾਣੀ ਬੁਰਾ ਭਲਾ ਦੋ ਲੇਖ ਪੈ ਜਿਉਂ-ਜਿਉਂ ਕਿਰਤ ਚਲਾਏ ਤਿਉ ਚਲਿਆ ਤਉ ਗੁਣ ਨਾਹੀ ਅੰਤ ਕਰ ਚਿਤ ਚੇਤਸ ਕੀਨੀ ਬਾਵਰਿਆ ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ ਜਾਲੀ ਰਹਿਨ ਜਾਲ ਦਿਨ ਖੂਬ ਜੇਤੀ ਘੜੀ ਫਾਹੀ ਤੇਤੀ ਰਸ ਰਸ ਚੋਗ ਚੁਕੈ ਨਿਤ ਫਾਸੈ ਛੂਟ ਸਮੂੜੇ ਕਵਣ ਗੁਣੀ ਕਾਇਆ ਆਰਣ ਮਨ ਵਿੱਚ ਲੋਹਾ ਪੰਚ ਅਗੰਤਿਤ ਲਗ ਰਹੀ ਕੋਇਲੇ ਪਾਪ ਪੜੇ ਤਿਸ ਉਪਰ ਮਨ ਜਲਿਆ ਸੰਨੀ ਚਿੰਤ ਭਈ ਭਇਆ ਮਨੂਰ ਕੰਚਨ ਫਿਰ ਹੋਵੇ ਜੇ ਗੁਰੂ ਮਿਲੈ ਤਨੇਖਾ ਇੱਕ ਨਾਮ ਅੰਮ੍ਰਿਤ ਉਹ ਦੇਵੈ ਤੋਂ ਨਾਨਕ ਤ੍ਰਿਸ਼ਟਸ ਦੇਖਾ ਇੱਕ ਸ਼ਬਦ ਮਾਰੂ ਰਾਗ ਵਿੱਚ ਗੁਰੂ ਨਾਨਕ ਸਾਹਿਬ ਦਾ ਅੰਮ੍ਰਿਤ ਵੇਲੇ ਬੀਬੀ ਅਮਰੋ ਜੀ ਦੇ ਪਵਿੱਤਰ ਮੁਖ ਤੋਂ ਸੁਣਿਆ ਜਿਸ ਵਕਤ ਉਹ ਸ਼ਬਦ ਸੁਣਿਆ ਉਸ ਸ਼ਬਦ ਦੀ ਖੇਚ ਨਾਲ ਬੀਬੀ ਅਮਰੋ ਉਹਨਾਂ ਨੂੰ ਧੰਗੁਰੂ ਅੰਗਦ ਦੇ ਪਿਤਾ ਗੁਰੂ ਦੇ ਦਰਬਾਰ ਅੰਦਰ ਲੈ ਮੈਂ ਸਿਰਫ ਸੰਖੇਪ ਦੀ ਬੇਨਤੀ ਕਰਨੀ ਕਿਸ ਜਿਸ ਵਕਤ ਉਹ ਮਿਲਾਪ ਹੋਇਆ ਇਤਿਹਾਸਕਾਰਾਂ ਨੇ ਬੜੇ ਪਿਆਰੇ ਬਚਨ ਲਿਖੇ ਕਿ ਧੰਗੁਰੂ ਅੰਗਦ ਦੇ ਮਹਾਰਾਜ ਘਰ ਵਿੱਚ ਨੇ ਬੀਬੀ ਅਮਰੋ ਪਹਿਲਾਂ ਪ੍ਰਵੇਸ਼ ਕਰਦੇ ਹਜ਼ੂਰ ਪੁੱਛਦੇ ਨੇ ਬੇਟਾ ਕਿ ਆਪ ਬਿਨਾ ਦਸਨ ਤੋਂ ਕਿਵੇਂ ਆ ਪਹੁੰਚੇ ਤੇ ਬੀਬੀ ਅਮਰੋ ਦਾ ਉੱਤਰ ਸੀ ਸਤਿਗੁਰੂ ਜੀ ਕਿ ਮੈਂ ਨਹੀਂ ਮੇਰੇ ਨਾਲ ਘਰ ਦੇ ਬਜ਼ੁਰਗ ਇਸ਼ਾਰਾ ਬਾਬਾ ਅਮਰਦਾਸ ਜੀ ਵੱਲ ਸੀ ਉਹ ਵੀ ਆਏ ਨੇ ਤੇ ਧੰ ਗੁਰੂ ਅੰਗਦ ਸਾਹਿਬ ਪੁੱਛਦੇ ਨੇ ਉਹਨਾਂ ਨੂੰ ਕਿੱਥੇ ਬਿਠਾਇਆ ਕਹਿਣ ਲੱਗੇ ਬਾਹਰ ਨੇ ਗੁਰੂ ਅਮਰਦਾਸ ਮਹਾਰਾਜ ਬਾਹਰ ਬੈਠੇ ਨੇ ਧੰ ਗੁਰੂ ਅੰਗਦ ਦੇ ਮਹਾਰਾਜ ਆਪ ਉੱਠ ਕੇ ਗਏ ਏ ਬਾਬਾ ਅਮਰਦਾਸ ਜੀ ਨੂੰ ਮਿਲਣ ਵਾਸਤੇ ਆਪਣੇ ਚਾਦਰ ਵਿੱਚੋਂ ਹਜ਼ੂਰ ਨੇ ਆਪਣੇ ਦੋਨੋਂ ਖੱਤ ਬਾਹਾਂ ਬਾਹਰ ਕੱਢੀ। ਇਤਿਹਾਸ ਕਹਿੰਦਾ ਹੈ ਕਿ ਕੁੜਮਾਚਾਰੀ ਵੀ ਖੈ ਉਮਰ ਕਰਕੇ ਵੀ ਬਾਬਾ ਅਮਰਦਾਸ ਵੱਡੇ ਨੇ। ਪਰ ਜਦੋਂ ਗੁਰੂ ਅੰਗਦ ਦੇਵ ਜੀ ਮਿਲਣੇ ਆਪਣੀਆਂ ਦੋਨੋਂ ਬਾਹਾਂ ਬਾਹਰ ਕੱਢੀਆਂ ਤੇ ਬਾਬਾ ਅਮਰਦਾਸ ਮਹਾਰਾਜ ਉਹਨਾਂ ਨੇ ਗਲਵਕੜੀ ਵਿੱਚ ਨਹੀਂ ਸਤਿਗੁਰੂ ਅੰਗਦ ਦੇ ਮਹਾਰਾਜ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਤੇ ਸ਼ਬਦ ਕਹਿ ਮਾਲਕ ਅੱਜ ਮੈਂ ਦੁਨੀਆਂ ਦਾ ਰਿਸ਼ਤਾ ਲੈ ਕੇ ਨਹੀਂ ਮੈਂ ਆਪ ਜੀ ਦੇ ਚਰਨਾਂ ਵਿੱਚੋਂ ਸਿੱਖੀ ਦੀ ਦਾਤ ਲੈਣ ਵਾਸਤੇ ਆਇਆ 60 ਸਾਲ ਦੀ ਉਮਰ 'ਚ ਸਾਡੇ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਲੱਖ ਸੰਬੰਧ ਸੰਸਾਰ ਕੋ ਪੇ ਸਤਗੁਰ ਠਾਡੇ ਘਰ ਮਿਲਬੇ ਕੋ ਤਿਆਰ ਪਏ ਗੁਰੂ ਅੰਗਦ ਦੇ ਵਿੱਚ ਪਟ ਤੇ ਕਰ ਕਾਢੇ ਚਰਨ ਗਏ ਸ੍ਰੀ ਅਮਰਤਾਪੁਰ ਵੰਦਨ ਕੋ ਠਾਨੀ ਘਰ ਮਿਲ ਬੇ ਕੋ ਉਚਤ ਨਹੀਂ ਗਿ ਲਿਓ ਦਾਸ ਪਛਾਨੀ ਮਹਾਰਾਜ ਗਲੇ ਨਾਲ ਨਹੀਂ ਕਿਰਪਾ ਕਰੋ ਆਪਣੇ ਚਰਨਾਂ ਨਾਲ ਜੋੜ ਲਓ ਉਸ ਦਿਨ ਹਜ਼ੂਰ ਦੇ ਦਰ ਤੇ ਆਏ ਤੇ 12 ਸਾਲ ਤਨ ਗੁਰੂ ਅੰਗਦ ਦੇ ਮਹਾਰਾਜ ਜੀ ਦੀ ਸੇਵਾ ਕੀਤੀ ਜਦੋਂ ਗੋਇੰਦਵਾਲ ਵਸਿਆ ਸਾਡਾ ਇਤਿਹਾਸ ਕਹਿੰਦਾ ਦਿਨੇ ਗੋਇੰਦਵਾਲ ਰਹਿਣਾ ਪਰ ਜਲ ਭਰ ਕੇ ਰਾਤ ਨੂੰ ਫਿਰ ਖਡੂਰ ਸਾਹਿਬ ਪਹੁੰਚ ਜਾਂਦੇ ਸਾਂ ਅੱਜ ਵੀ ਉਹ ਦਮਦਮਾ ਸਾਹਿਬ ਅਸਥਾਨ ਖਡੂਰ ਸਾਹਿਬ ਤੇ ਗੋਇੰਦਵਾਲ ਦੇ ਦਰਮਿਆਨ ਗੁਰੂ ਅਮਰਦਾਸ ਜੀ ਦੀ ਸੇਵਾ ਦੀ ਉਹ ਮਹਾਨ ਯਾਦਗਾਰ ਹੈ ਕਿ ਜਿੱਥੇ ਪਿਛਲ ਪੈਰ ਚੱਲਦੇ ਸਨ ਤੇ ਉਥੇ ਗਾਗਰ ਰੱਖ ਜਪਜੀ ਸਾਹਿਬ ਮੁਕੰਮਲ ਕਰ ਮੱਥਾ ਟੇਕ ਕੇ ਬਿਆਸਵਲ ਜਾਣਾ ਤੇ ਬਿਆਸ ਤੋਂ ਨੀਰ ਭਰ ਕੇ ਲਿਆਉਣਾ ਤੇ ਤਨ ਗੁਰੂ ਅੰਗਦ ਦੇਵ ਜੀ ਦਾ ਇਸ਼ਨਾਨ ਕਰਾਣਾ ਹਰ ਸਾਲ ਗੁਰੂ ਅੰਗਦ ਦੇ ਮਹਾਰਾਜ ਸੇਵਾ ਤੋਂ ਪ੍ਰਸੰਨ ਹੋ ਕੇ ਡੇਡ ਗਾਇਦ ਦਾ ਸਰਪਾਉ ਉਹਨਾਂ ਨੂੰ ਬਖਸ਼ ਦੇ ਸੀ ਗੁਰੂ ਦੀ ਬਖਸ਼ੀਸ਼ ਨੂੰ ਉਹ ਸੰਭਾਲਦੇ ਰਹੇ 12 ਸਾਲ ਦੀ ਸੇਵਾ ਵਿੱਚ ਮੇਰੇ ਮਨ ਚ ਕਈ ਵਾਰੀ ਆਉਂਦਾ ਸੀ ਕਥਾ ਕਰਨ ਵਾਲੇ ਇੱਕ ਖਿੰਝ ਕਹਿ ਦਿਆਂਗੇ 12 ਸਾਲ ਸੇਵਾ ਕੀਤੀ ਉਹ ਪਿਆਰਿਓ 12 ਸਾਲ ਵਿੱਚ ਕਿੰਨਾ ਕੁ ਖਨੇਰੀ ਚੱਲੀ ਕਿੰਨਾ ਕੁ ਮੀ ਪਿਆ ਕਿੰਨੀ ਕੁ ਲੋ ਚੱਲੀ ਕਿੰਨਾ ਕੁ ਕੱਕਰ ਤੇ ਠੰਡੀ ਖਵਾ ਚੱਲੀ 12 ਸਾਲ ਦੀ ਸੇਵਾ ਵਿੱਚ ਖੜਵਾਉਣਾ ਡੋਲੀ ਪਰਬਤ ਮਹਿਰਾਣ ਅਡੋਲ ਪਹਾੜ ਦੀ ਤਰ੍ਹਾਂ ਬਾਬਾ ਅਮਰਦਾਸ ਜੀ ਨੇ ਉਹ ਵੀ ਸੇਵ ਕੀਤੀ 12 ਸਾਲਾਂ ਅੰਦਰ ਕੇਵਲ ਮੌਸਮ ਦੀ ਮਾਰ ਹੀ ਨਹੀਂ ਇੱਕ ਉਹ ਵੀ ਵਕਤ ਆਇਆ ਕਿ ਜਿੱਦਣ ਲੋਕਾਂ ਨੇ ਸ਼ਬਦ ਕਹਿ ਦਿੱਤੇ ਕਿ ਪੁੱਤ ਪੋਤੇ ਸੰਭਾਲਦੇ ਨਹੀਂ ਇਹ ਰੋਟੀ ਦੀ ਖਾਤਰ ਆਪਣੀ ਕੁੜਮਾਂ ਦੇ ਘਰ ਵਿੱਚ ਬੈਠੇ ਹੋਏ ਤੇ ਮੈਂ ਇੱਕ ਬੇਨਤੀ ਕਰਨਾ ਖੁੰਨਾ ਕਿ ਪਰਮਾਰਥ ਦਾ ਰਸਤਾ ਐਸਾ ਹੈ ਮਸਕੀਨ ਸਾਹਿਬ ਇਹ ਗੱਲ ਕਹਿੰਦੇ ਸਨ ਕਿ ਸਾਡਾ ਸਮਾਜ ਦੋ ਬੰਦਿਆਂ ਨੂੰ ਸ਼ਦਾਈ ਤੇ ਕਮਲਾ ਕਹਿੰਦਾ ਹੈ ਇੱਕ ਉਹ ਨਹੀਂ ਜਿਹੜੇ ਮਾਨਸਿਕ ਤੌਰ ਤੇ ਕਮਲੇ ਨੇ ਜਿਹੜੇ ਮੈਂਟਲੀ ਅਫਸੈਟ ਨੇ ਦਿਮਾਗੀ ਸੰਤੁਲਨ ਗਵਾ ਚੁੱਕੇ ਉਹ ਗੱਲ ਇਤਨੀ ਨੀਵੀਂ ਕਰਦੇ ਨੇ ਕਿ ਲੋਕਾਂ ਦੇ ਪੈਰਾਂ ਥੱਲੇ ਨਿਕਲ ਜਾਂਦੀ ਹੈ ਤੇ ਲੋਕ ਉਹਨਾਂ ਨੂੰ ਕਮਲੇ ਕਹਿੰਦੇ ਨੇ ਤੇ ਜਪਣ ਵਾਲੀਆਂ ਰੂਹਾਂ ਕਲ ਇਤਨੇ ਕੋ ਉੱਚੀ ਕਰਦੀਆਂ ਨੇ ਕਿ ਲੋਕਾਂ ਦੇ ਸਿਰ ਤੋਂ ਨਿਕਲ ਜਾਂਦੀ ਏ ਸਮਝ ਨਹੀਂ ਪੈਂਦੀ ਤੇ ਉਹਨਾਂ ਨੂੰ ਵੀ ਲੋਕ ਕਮਲੇ ਹੀ ਕਹਿੰਦੇ। ਬਾਬਾ ਅਮਰਦਾਸ ਜੀ ਲਈ ਆਖੀਰ ਵਾਲਾ ਉਹ ਸ਼ਬਦ ਸੀ ਜਦੋਂ 12 ਸਾਲ ਦੀ ਸੇਵਾ ਤੋਂ ਬਾਅਦ ਅੱਜ ਉਹ ਗਾਗਰ ਚੋਕ ਕੇ ਤੁਰੇ ਕਿਉਂਕਿ ਆਪਾਂ ਹਜ਼ੂਰ ਦਾ ਆਗਮਨ ਪ੍ਰੂਪ ਪਨਾ ਰਹੇ ਉਹਨਾਂ ਦੇ ਇਤਿਹਾਸ ਬਾਣੀ ਔਰ ਸਿਫਤ ਵਿੱਚ ਰਹਿ ਕੇ ਬੇਨਤੀ ਕਰਾਂ 12ਵਾਂ ਸਾਲ ਮੁਕੰਮਲ ਹੋ ਰਿਹਾ ਤੇ ਅੱਜ ਬਾਸ਼ਰ ਦੀਖ ਹੈ ਮੀ ਵੀ ਬਹੁਤ ਪਹਿ ਰਿਆ ਤੇ ਬਾਬਾ ਅਮਰਦਾਸ ਮੋਢੇ ਤੇ ਗਾਗਰ ਚੁੱਕੀ ਖਡੂਰ ਪਹੁੰਚਦੇ ਜਦੋਂ ਖਡੂਰ ਸਹਿ ਪਹੁੰਚਦੇ ਨੇ ਤੇ ਆਪ ਸਭ ਇਸ ਗੱਲ ਤੋਂ ਜਾਣਕਾਰ ਹੋ ਕਿ ਜੁਲਾਹੇ ਦੀ ਖੱਡੀ ਖੈ ਤੇ ਉਹਦੇ ਕਿੱਲੇ ਤੇ ਨਾਲ ਪੈਰ ਦਾ ਠੁੱਡਾ ਵਜਦਾ ਕਿ ਸਾਰੇ ਇਤਿਹਾਸ ਨੂੰ ਪੜ੍ਹ ਕੇ ਦੇਖੋ ਬਾਬਾ ਅਮਰਦਾਸ ਜ਼ਰੂਰ ਡਿੱਗੇ ਨੇ ਪਰ ਮੋਢੇ ਤੇ ਚੁੱਕੀ ਹੋਈ ਗਾਗਰ ਉਹਨਾਂ ਨੇ ਡਿੱਗਣ ਨਹੀਂ ਦਿੱਤੀ ਪਾਣੀ ਛਲਕਨ ਨਹੀਂ ਦਿੱਤਾ ਜਦੋਂ ਹਜ਼ੂਰ ਡਿੱਗਦੇ ਨੇ ਤੇ ਇੱਕ ਗ੍ਰੰਥ ਕਹਿੰਦੀ ਵਿੱਚ ਗੁਰੂ ਮਹਿਮਾ ਉਹਦੇ ਵਿੱਚ ਲਿਖਿਆ ਹੈ ਕਿ ਘਰ ਵਿੱਚੋਂ ਇੱਕ ਮਰਦਾਂਵੀ ਆਵਾਜ਼ ਆਈ ਉਸ ਆਵਾਜ਼ ਨੇ ਕਿਹਾ ਇਸ ਵੇਲੇ ਕੌਣ ਤੇ ਬਾਹਰੋਂ ਉਹਦੀ ਘਰ ਵਾਲੀ ਬੋਲੀ ਕਹਿਣ ਲੱਗੀ ਤੁਸੀਂ ਆਰਾਮ ਕਰੋ ਜ਼ਿਆਦਾ ਬੋਲਣ ਦੀ ਇਸ ਵਕਤ ਲੋੜ ਨਹੀਂ ਕਹਿਣ ਲੱਗਾ ਮੈਨੂੰ ਇੰਜ ਲੱਗਦਾ ਕੋਈ ਸਾਡੇ ਘਰ ਅੰਦਰ ਆਵੜਿਆ ਉੱਥੇ ਦੋਖ ਸ਼ਬਦ ਨੇ ਹਿੰਦੀ ਦੇ ਮੈਂ ਜ਼ਰੂਰ ਸਾਂਝੇ ਕਰਾਂ ਉਹ ਔਰਤ ਕਹਿੰਦੀ ਏ ਅਮਰੂ ਬੇਨਵਾ ਹੋਗਾ ਸਦਾ ਹੈ ਭਟਕਤਾ ਫਿਰਤਾ ਬੇਨਵਾ ਦਾ ਅਰਥ ਹੁੰਦਾ ਜਿਹਦਾ ਕੋਈ ਟਿਕਾਣਾ ਨਹੀਂ ਇਹ ਅਮਰੂ ਬੇਨਵਾ ਹੋਗਾ ਸਦਾ ਹੈ ਭਟਕਤਾ ਫਿਰਤਾ ਨਾ ਕਬੂ ਚੈਨ ਕਰਤਾ ਬਕਾਰਾ ਹੋ ਤੋ ਐਸਾ ਹੋ ਇਤੇ ਸ਼ਬਦ ਬਕਾਰਾ ਨਹੀਂ ਬਕਾਰਾ ਦਾ ਅਰਥੇ ਬੋਲੀ ਇਹ ਅਮਰੂ ਬੇਨਵਾ ਹੋਗਾ ਸਦਾ ਹੈ ਭਟਕਦਾ ਫਿਰਦਾ ਨਾ ਕਬੂ ਚੈਨ ਕਰਦਾ ਬਕਾਰਾ ਹੋ ਤੋ ਐਸਾ ਹੋ ਤੇ ਕਹਿੰਦੇ ਨੇ ਉਸ ਵਕਤ ਬਾਬਾ ਅਮਰਦਾਸ ਨੇ ਸ਼ਬਦ ਬੋਲੇ ਕਹਿਣ ਲੱਗੇ دیਵਾਨੀ ਕਿਆ ਬక్తి ਹੈ ਗੁਰੂ ਕੀ ਸ਼ਾਨ ਮੇਂ ਗੱਲ ਮੇਰੀ ਬੇਨਤੀ ਵੱਲ ਧਿਆਨ ਦਿਆ ਜੀ دیਵਾਨੀ ਕਿਆ ਬక్తి ਹੈ ਗੁਰੂ ਕੀ ਸ਼ਾਨ ਮੇਂ ਉਸੇ ਦਮਖੋਗੀ ਪਾਗਲ ਇਸ਼ਾਰਾ ਹੋ ਤੋ ਐਸਾ ਹੋ ਜੇ ਕਮਾਈ ਹੋਵੇ ਤੇ ਇਤਨੇ ਇੱਕੋ ਸ਼ਬਦ ਕਿਆ ਤਨਗੁਰੂ ਅੰਗਦ ਦੇ ਮਹਾਰਾਜ ਜੀ ਨੂੰ ਇਸ਼ਨਾਨ ਕਰਾਇਆ ਸੱਚਮੁੱਚ ਉਸ ਔਰਤ ਲਈ ਸ਼ਬਦ ਝੱਲੀ ਕੀ ਵਰਤਿਆ ਤੇ ਉਹ ਉਸੇ ਵਕਤ ਝਲ ਖਲਾਰਨ ਲੱਗ ਪਈ ਆਪਣੇ ਵਾਲ ਪੁੱਟਣ ਲੱਗੀ ਤਨ ਦੇ ਵਸਤਰ ਪਾੜਨ ਲੱਗੀ ਤੇ ਜਦੋਂ ਭਰੇ ਦਰਬਾਰ ਵਿੱਚ ਆਏ ਤੇ ਤਨਗੁਰੂ ਅੰਗਦ ਦੇ ਮਹਾਰਾਜ ਜੀ ਨੇ ਪੁੱਛਿਆ ਇਹ ਹੋਇਆ ਕੀ ਤੇ ਉਸ ਜੁਲਾਹੇ ਵੀਰ ਨੇ ਕਿਹਾ ਮਹਾਰਾਜ ਕਿਰਪਾ ਕਰੋ ਬਖਸ਼ ਲਵੋ ਆਪ ਜੀ ਦਾ ਸੇਵਾਦਾਰ ਗਾਗਰ ਚੋਂ ਕਿ ਆ ਰਿਹਾ ਸੀ ਅੱਜ ਠੁੱਡਾ ਵੱਜਾ ਜ਼ਮੀਨ ਤੇ ਡਿੱਗੇ ਤੇ ਇਸ ਨੇ ਸ਼ਬਦ ਵਰ ਦਿੱਤਾ ਨਿਥਾਵਾਂ ਤੇ ਇਹਨਾਂ ਨੇ ਸ਼ਬਦ ਕਹਿ ਦਿੱਤਾ ਚੱਲੀਏ ਮੇਰੀ ਤਾਂ ਥਾਂ ਗੁਰੂ ਅੰਗਦ ਦੇਵ ਖੈ ਮੈਂ ਨਿਥਾਵਾਂ ਨਹੀਂ ਤੇ ਸਤਿਗੁਰੂ ਗੁਰੂ ਅੰਗਦ ਦੇਵ ਜੀ ਨੇ ਉਸ ਦਿਨ ਤਰਸ ਦੇ ਘਰ ਵਿੱਚ ਆ ਕੇ 12 ਸਾਲਾਂ ਦੀ ਸੇਵਾ ਨਾਲ 12 ਬਖਸ਼ਾਂ ਕੀਤੀ ਇਤਿਹਾਸਕਾਰਾਂ ਨੇ ਆਪਣੇ ਆਪਣੇ ਟੰਗ ਨਾਲ ਲਿਖੀਆਂ ਪਰ ਪ੍ਰਿੰਸੀਪਲ ਸਦबीर ਸਿੰਘ ਨੇ 12 ਦੀ ਗਿਣਤੀ ਕੀਤੀ ਹੈ ਕਿ ਤੁਮ ਖੋ ਨਿਥਾਵਨ ਕੇ ਥਾਨ ਕਰ ਖੋ ਨਿਮਾਨੇ ਮਾਨ ਤੁਮ ਖੋ ਨਿਥਾਵਨ ਕੇ ਥਾਨ ਕਰ ਖੋ ਨਿਮਾਨੇ ਮਾਨ ਨੇ ਤਾਣਿਆਂ ਦੇ ਤਾਣ ਨੇ ਓਟਿਆਂ ਦੀ ਓਟ ਨੇ ਅਸਰਿਆਂ ਦੇ ਅਸਰੇ ਨੇ ਧਰਿਆਂ ਦੀ ਧਰ ਨੇ ਧੀਰਾਂ ਦੀ ਧੀਰ ਪੀਰਾਂ ਦੇ ਪੀਰ ਦਇਆਲ ਗਈ ਬਹੋੜ ਜਗਤ ਬੰਦੀ ਛੋੜ ਪੰਨਨ ਕਰਨ ਸਮਰਾਤ ਸਭ ਜੀਵ ਕਾ ਜਸਾਤ ਇਹ 12 ਬਖਸ਼ਾ ਤਨ ਗੁਰੂ ਅੰਗਦ ਦੇ ਮਹਾਰਾਜ ਜੀ ਨੇ ਦਿੱਤੀ ਜਿੰਨੂੰ ਕਿਤੇ ਵੀ ਥਾਂ ਨਹੀਂ ਉਹਦੀ ਥਾਂ ਗੁਰੂ ਅਮਰਦਾਸ ਬਣੇ ਜਿਸ ਬੰਦੇ ਦੀ ਕੋਈ ਓਟ ਨਹੀਂ ਉਸ ਦੀ ਓਟ ਤਨ ਗੁਰੂ ਅਮਰਦਾਸ ਬਣੇ ਤੇ ਮੈਂ ਇੱਕ ਬੇਨਤੀ ਕਰਨਾ ਖੁੰਨਾ ਇੱਕ ਵਿਦਵਾਨ ਦਾ ਵੈਸੇ ਹੈ ਖਿਆਲ ਉਸ ਦਿਨ ਗੁਰੂ ਅੰਗਦ ਦੇਵ ਜੀ ਨੇ ਭਰੇ ਦਰਬਾਰ ਚ ਕਿਹਾ ਕਿ ਲੋਕ ਕਹਿਣਗੇ ਕਿ ਬਜ਼ੁਰਗ ਸੰ ਸੇਵਾ ਕਰਦੇ ਖੱਡੀ ਵਿੱਚ ਨਿੱਗੇ ਕਹਿਣ ਲੱਗੇ ਅੱਜ ਖੱਡੀ ਨਹੀਂ ਖੱਡੀ ਤੋਂ ਬਾਅਦ ਗੁਰੂ ਨਾਨਕ ਸਾਹਿਬ ਦੀ ਗੱਦੀ ਹੈ ਤੁਸੀਂ ਟਹਿਲ ਕੀਤੀ ਟਹਿਲ ਤੋਂ ਬਾਅਦ ਮਹਿਲ ਹੈ ਤੁਸੀਂ 12 ਸਾਲ ਮੋਢੇ ਤੇ ਗਾਗਰ ਚੁੱਕੀ ਗਾਗਰ ਨੇ ਉਜਾਗਰ ਕਰ ਦਿੱਤਾ ਖੱਡੀ ਤੋਂ ਗੱਦੀ ਤੇ ਜਾ ਪਹੁੰਚੇ ਤੇ ਟਹਿਲ ਕਰਨ ਵਾਲਾ ਇੱਕ ਦਿਨ ਮਹਿਲ ਦਾ ਮਾਲਕ ਬਣ ਗਿਆ ਤਨ ਗੁਰੂ ਅਮਰਦਾਸ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਣ ਹੋਏ ਭਾਈ ਗੁਰਦਾਸ ਸਾਹਿਬ ਨੇ ਸ਼ਬਦ ਲਿਖੇ ਲੈਣੇ ਪਾਈ ਨਾਨਕ ਡੇੜੀ ਅਮਰਦਾਸ ਕਰ ਆਈ ਗੁਰ ਬੈਠਾ ਅਮਰ ਸਰੂਪ ਹੋਏ ਗੁਰਮੁਖ ਪਾਈ ਦਾਤ ਇਲਾਹੀ ਫੇਰ ਵਿਸਾਇਆ ਗੋਇੰਦਵਾਲ ਅਚਰਜ ਖੇਲ ਨ ਲਖਿਆ ਜਾਈ ਦਾਤ ਜੋਤ ਖਸਮੈ ਵਢਾਈ ਤਨ ਗੁਰੂ ਅਮਰਦਾਸ ਗੁਰੂ ਵੰਡੇ ਬਾਬਾ ਸੱਤਾ ਬਲਵੰਦ ਜੀ ਨੇ ਆਪਣੀ ਪਵਿੱਤਰ ਬਾਣੀ ਚ ਕਿਹਾ ਕਿ ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ ਪਿਓ ਦਾਦੇ ਜਿਵੇਂ ਹਾ ਪੋਤਾ ਪਰਵਾਨ ਜਿਨ ਬਾਸਕ ਨੇਤਰਾ ਕਤਿਆ ਕਰਨੇ ਹੀ ਤਾਂ ਜਿਨ ਸਮੁੰਦ ਬਰੋਲਿਆ ਕਰ ਮੇਰ ਮੈਦਾਨ 14 ਰਤਨ ਨਿਕਾਲੇਨ ਕੀਤੁਨ ਚਾਨਾਨ ਘੋੜਾ ਕੀਤੋ ਸੈਦਾ ਜਤ ਕੀਓ ਪਲਾਨ ਤਨਕ ਚੜਾਇਓ ਸਤਜਾ ਦਸੰਦਾ ਬਾਣ ਕਲ ਵਿੱਚ ਤੂ ਅੰਧਾਰ ਸਾ ਚੜਿਆ ਰਹਿ ਪਾਨ ਤਨ ਗੁਰੂ ਅਮਰਦਾਸ ਮਹਾਰਾਜ ਉਹਨਾਂ ਨੇ ਗੁਰਤਾ ਗੱਦੀ ਤੇ ਬੈਠਣ ਲੱਗਿਆ ਇੰਨੀਆਂ ਬਖਸ਼ਾਂ ਕੀਤੀਆਂ ਇੱਕ ਤਾਂ ਗੋਇੰਦਵਾਲ ਸਾਹਿਬ ਦੀ ਬੋਲੀ ਬਣਾਈ ਦੂਜੀ ਪੰਗਤ ਦੀ ਮਰਿਆਦਾ ਪਰਪਾ ਕਰ ਦਿੱਤੀ ਸਤੀ ਪ੍ਰਥਾ ਉੱਤੇ ਰੋਕ ਲਾ ਦਿੱਤੀ ਵਿਧਵਾ ਵਿਆਹ ਵਾਸਤੇ ਖੁੱਲ ਦੇ ਦਿੱਤੀ ਤਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਿਹੜੀ ਪਰਦੇ ਦੀ ਰਸਮ ਸੀ ਉਹਨੂੰ ਵੀ ਖਟਾ ਦਿੱਤਾ 22 ਮੰჯੀਆਂ ਤਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਥਾਪੀਆਂ 22 ਪ੍ਰਚਾਰਕ ਥਾਪੇ ਇਹਨਾਂ ਵਿੱਚੋਂ ਦੋ ਮੰჯੀਆਂ ਦੰਪਤੀ ਨੂੰ ਮਿਲੀਆਂ ਪਤੀ ਤੇ ਪਤਨੀ ਇੱਕ ਮੱਥੋਂ ਮਰਾਰੀ تے دوسرا ਸਚਨ ਸਚ دو ਮੰਜੀਆਂ ਇਹਨਾਂ ਨੂੰ ਮਿਲੀਆਂ ਤਨ ਗੁਰੂ ਅਮਰਦਾਸ ਮਹਾਰਾਜ ਉਹਨਾਂ ਨੇ ਆਪਣੀ ਪਵਿੱਤਰ ਬਾਣੀ 'ਚ ਦੇਖੋ ਇਹ ਸ਼ਬਦ ਕਹੇ ਕਿ ਜੇ ਕਿਸੇ ਨੇ ਜ਼ਿੰਦਗੀ ਵਿੱਚ ਕੁਝ ਖਟਨਾ ਹੈ ਤੇ ਫਿਰ ਇਸ ਤਰ੍ਹਾਂ ਸੇਵਾ ਕਰੇ ਖਸਤੀ ਸਰਜੋ ਅੰਕਿਸ਼ ਕੈ ਐਰਨ ਜਿਉ ਸਿਰ ਦੇ ਮਨ ਤਨ ਆਗੈ ਰੱਖੈ ਉਹ ਵੀ ਸੇਵ ਕਰੇ ਈਉ ਗੁਰਮਖ ਆਪ ਨਿਵਾਰਿਆ ਸਭ ਰਾਜ ਸ੍ਰਿਸ਼ਟ ਕਾਲ ਤਨਗੁਰੂ ਅਮਰਦਾਸ ਜੀ ਨੇ ਬਚਨ ਕਹੇ ਕਿ ਸਤਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾਏ ਮਨ ਚਿੰਦਿਆ ਫਲ ਪਾਵਣਾ ਖੌਮੇ ਵਿੱਚੋਂ ਜਾਏ ਸਤਗੁਰੂ ਕੀ ਸੇਵਾ ਸਫਲ ਹੈ ਉਹ ਸੇਵਾ ਸਫਲ ਬਣ ਗਈ ਜਿਨੇ ਚਿਤ ਲਾ ਕੇ ਆਪਣੇ ਸਤਗੁਰੂ ਦੀ ਸੇਵਾ ਕੀਤੀ ਅਖੀਰ ਤੇ ਮੈਂ ਇੱਕੋ ਬੇਨਤੀ ਕਰਾਂਗਾ ਕਿ ਜਿਹੜਾ ਤਨਗੁਰੂ ਅਮਰਦਾਸ ਨੂੰ ਯਾਦ ਕਰੇਗਾ ਉਹਨੂੰ ਬਖਸ਼ੀਸ਼ ਕੀ ਮਿਲੇਗੀ ਇਕੋ ਸ਼ਬਈਆਂ ਸਰਵਨ ਕਰਾ ਕੇ ਮੈਂ ਸਮਾਪਤੀ ਕਰ ਲਗਾ ਕਿ ਜਿਸ ਧਰਤੀ ਤੇ ਗੁਰੂ ਅਮਰਦਾਸ ਦੇ ਚਰਨ ਪੈ ਜਾਣ ਉਸ ਧਰਤੀ ਦੇ ਪਾਪ ਖਤਮ ਹੋ ਗਏ ਜਿਸ ਨੇ ਗੁਰੂ ਅਮਰਦਾਸ ਜੀ ਨੂੰ ਪਰਸ ਲਿਆ ਉਸ ਦਾ ਆਵਾ ਗਉਣ ਦਾ ਤਾਣਾ ਹੀ 모ਗਿਆ ਜਿਨਨੇ ਧਨ ਗੁਰੂ ਅਮਰਦਾਸ ਜੀ ਦੇ ਚਰਨ ਪਰਸੇ ਸੱਚ ਏਵੇਂ ਕਿ ਉਹਦੇ ਅੰਦਰ ਨਿਡਰਤਾ ਪੈਦਾ ਹੋ ਗਈ ਤੇ ਜਿਨਨੇ ਧਨ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰ ਲੈ ਮਨ ਇੱਛੇ ਫਾਲਾਂ ਦੀ ਪ੍ਰਾਪਤੀ ਹੋ ਗਏ ਗੁਰੂ ਗ੍ਰੰਥ ਸਾਹਿਬ ਦੀ ਜੇ ਬਚਨ ਨੇ ਕਿ ਗੁਰ ਅਮਰਦਾਸ ਪਰਸੀਐ ਪੋਮ ਪਾਤਕ ਬਿਨਾਸੈ ਗੁਰ ਅਮਰਦਾਸ ਪਰਸੀਐ ਸਿੱਧ ਸਾਧਕ ਆਸਾਸੈ ਗੁਰ ਅਮਰਦਾਸ ਪਰਸੀਐ ਧਿਆਨ ਲਈਐ ਪਉ ਮੁਕੈ ਗੁਰ ਅਮਰਦਾਸ ਪਰਸੀਐ ਆਪਾਉ ਲੱਭੈ ਗਉ ਚੁਕੈ ਇੱਕ ਬਿਨ ਦੁੱਗਣ ਜੋਤੋ ਰਹਿ ਜਾਂ ਸਮੰਤਰ ਮਾਨਵੈ ਲੈਐ ਝਾਲਪਾਂ ਪਦਾਰਥ ਇਤੜੇ ਗੁਰ ਅਮਰਦਾਸ ਡਿੱਠੇ ਮਿਲੇ ਤਨ ਗੁਰੂ ਅਮਰਦਾਸ ਮਹਾਰਾਜ ਜਿਨ੍ਹਾਂ ਦਾ ਪਾਵਨ ਪਵਿੱਤਰ ਆਗਮਨਪੁਰ ਆਪਜੀ ਬਹੁਤ ਸ਼ਰਦਾ ਭਾਵਨਾ ਨਾਲ ਮਨਾਰੇ ਕੋ ਆਓ ਉਸ ਤਨ ਗੁਰੂ ਅਮਰਦਾਸ ਮਹਾਰਾਜ ਉਹਨਾਂ ਦਾ ਇੱਕ ਉਪਦੇਸ਼ ਧਿਆਨ ਨਾਲ ਜ਼ਰੂਰ ਸੁਣੀ ਕਹਿੰਦੇ ਨੇ ਬਾਣੀ ਕਿਵੇਂ ਪੜੀ ਗੁਰੂ ਅਮਰਦਾਸ ਇੱਕੋ ਵਚਨ ਕਰਦੇ ਕਿ ਬਾਣੀ ਪੜਨ ਦੇ ਸਬੰਧ ਵਿੱਚ ਜਿੱਥੇ ਕਿ ਆਵੋ ਸਿੱਖ ਸਤਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ ਮਹਾਰਾਜ ਕਿਵੇਂ ਗਾਈਏ ਕਿਵੇਂ ਪੜੀਏ ਸਤਿਗੁਰੂ ਦਾ ਇੱਕ ਬਚਨ ਹੈ ਜੋ ਪੁਰਖ ਕਰ ਭਗਤੀ ਨਾਰਖੈ ਅਤ ਲੋਚੈ ਭਗਤੀ ਪਾਏ ਬਹੁ ਰਸ ਸਾਲ ਨੇ ਸਵਰਦੀ ਖੱਟ ਰਸ ਮਿੱਠੇ ਪਾਏ ਤਉ ਬਾਣੀ ਭਗਤ ਸਲਾਏ ਦੇ ਹਰ ਨਾਮਾ ਚਿਤ ਲਾਏ ਕਹਿੰਦੇ ਨੇ ਇਸ ਤਰ੍ਹਾਂ ਗੁਰੂ ਕੀ ਬਾਣੀ ਪੜ ਜਿਵੇਂ ਇੱਕ ਆਗਿਆਕਾਰ ਪਤਨੀ ਆਪਣੇ ਪਤੀ ਲਈ ਕੀਮਤੀ ਪਕਵਾਨ ਤਿਆਰ ਕਰਦੀ ਹੈ ਉਹਨੂੰ ਸਭ ਕੁਝ ਭੁੱਲ ਜਾਂਦਾ ਹੈ ਪਤੀ ਦਾ ਪਕਵਾਨ ਤਿਆਰ ਕਰਦਿਆਂ ਕੇਵਲ ਪਤੀ ਦੀ ਯਾਦ ਤੂੰ ਇਸ ਤਰ੍ਹਾਂ ਗੁਰੂ ਕੀ ਬਾਣੀ ਪੜ ਜਿਵੇਂ ਸੁਹਾਗਣ ਪਤੀ ਨੂੰ ਰਜਾਣ ਵਾਸਤੇ ਪ੍ਰਸ਼ਾਦ ਪਾਣੀ ਤਿਆਰ ਪਈ ਕਰਦੀ